ਸਾਗ ਖਾ ਕੇ ਤੇਜ਼ਾਬ ਬਣਦਾ ਵਾ ਹਨਾ, ਤਾਂ ਉਹਨਾਂ ਲਈ ਇਹ ਵੀਡੀਓ ਬਹੁਤ ਹੈਲਪਫੁਲ ਹੋਊਗੀ ਵੀ ਉਹ ਵੀ ਸਾਗ ਖਾ ਸਕਦੇ।
ਜ਼ਖਮ ਹੋਇਆ ਕੰਨ 'ਚ ਬਾਹਲਾ ਤੇਜ਼।
ਤੇ ਉਹ ਪਿਆਰ ਦੀ ਗੱਲ ਆ ਨਾ, ਤੇ ਉਹ ਪਿਆਰ ਬਹੁਤ।
Welcome ਤੁਹਾਡੇ ਆਪਣੇ ਚੈਨਲ 'ਚ।
Sidhu Family ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਵੱਲੋਂ ਕਿਹਾ ਗਿਆ welcome ਜੀ ਤੁਹਾਡਾ, ਤੇ ਆਪਣੇ ਵੱਲੋਂ ਵੀ ਕਿਹਾ ਜਾ ਰਿਹਾ welcome ਤੁਹਾਡੇ ਆਪਣੇ ਚੈਨਲ Sidhu Family ਵਿੱਚ। ਉਮੀਦ ਆ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹੈਗੇ ਆ ਜੀ। ਤੇ ਧੁੱਪ ਬਹੁਤ ਪੈ ਰਹੀ ਆ, ਲੱਗ ਨਹੀਂ ਰਿਹਾ ਕਿ ਸਰਦੀ ਦਾ ਮੌਸਮ ਆ। ਚਲੋ ਕੋਈ ਨਾ, ਇਹ ਤਾਂ ਪ੍ਰਮਾਤਮਾ ਦੀ ਮਰਜ਼ੀ ਆ। ਤੇ ਅੱਜ ਅਸੀਂ ਬਣਾਉਣਾ ਹੈਗਾ ਸਾਗ। ਇਹ ਤਾਂ ਆਪਣੇ ਖੇਤ ਦਾ ਹੀ ਆ ਜੀ, ਜਿਵੇਂ ਕਿ ਆਪਣੇ ਖੇਤ ਨੇ ਮੇਥੇ ਆਪਣੇ ਥੋੜੇ ਹੋਏ ਆ ਤੇ ਮੇਥੇ ਮੰਮੀ ਲੈ ਕੇ ਆਈ ਆ ਸ਼ਹਿਰੋਂ।
ਛੋਟੇ ਆ ਜੀ, ਹੈ ਤਾਂ ਬਹੁਤ ਮੇਰੇ ਕੋਲ।
ਛੋਟੇ ਆ ਹਜੇ ਮੇਥੇ ਆਪਣੇ, ਹੈ ਤਾਂ ਬਹੁਤ ਆ। ਹਾਂਜੀ ਆਜੋ, ਹੈਲੋ ਬੋਲ ਸਾਰਿਆਂ ਨੂੰ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਆ ਮੈਂ ਲਿਆਇਆ ਮੈਂ ਖਾਣ ਨੂੰ।
ਵਿਕਰਮ ਅੱਜ ਘਰ ਸੀ। ਕਿਉਂ ਘਰ ਸੀ ਤੂੰ?
ਕੰਨ 'ਚ ਜ਼ਖਮ ਹੋਇਆ ਪਿਆ ਵਾ ਬਾਹਲਾ ਦੁਖਦਾ, ਸੌਂਦਾ ਨਹੀਂ ਥੋੜਾ ਥੋੜਾ।
ਕੰਨ 'ਚ ਇਹਦੇ ਜ਼ਖਮ ਹੋਇਆ ਸੀ ਤੇ ਡਾਕਟਰ ਕੀ ਕਹਿੰਦੇ ਫਿਰ? ਡਾਕਟਰ ਦੇ ਵੀ ਲੈ ਕੇ ਆਏ ਸੀ
ਡਾਕਟਰ ਕਹਿੰਦੇ ਸੀ ਜ਼ਖਮ ਹੋਇਆ ਕੰਨ 'ਚ ਬਾਹਲਾ ਤੇਜ਼ ਤੇ ਸੌਂਦਾ ਨਹੀਂ ਥੋੜਾ ਥੋੜਾ। ਦੇ ਆ ਪੈਸੇ ਮੈਂ ਗੁੱਲਕ 'ਚ ਪਾ ਲਾਂ।
ਤੇ ਕਿਉਂ ਗੁਲਕ ਚ ਪਾ ਲਾ?
ਨਹੀਂ ਯਾਰ, ਮੈਨੂੰ ਪਾੜਨਾ
ਪੈਸੇ ਵਾਪਸ ਕਿਉਂ ਲੈ ਕੇ ਆਇਆ? ਤੈਨੂੰ ਕਿਹਾ ਸੀ ਮੈਂ ਬਿਸਕਿਟ ਲਿਆਈ ਹੋਰ ਜ਼ਿਆਦਾ।
ਜੀ ਆਇਆ ਮੈਂ ਉਹਦੇ ਲੇਸ ਵੀ ਲਿਆਇਆ ਮੈਂ।
ਨਹੀਂ ਨਹੀਂ, ਦੋ ਲਿਫਾਫੇ ਬਣਾ ਕੇ ਲਿਆਉਣੇ ਸੀ, 50 ਦਾ ਬ੍ਰਦਰ ਦਾ, 50 ਦਾ ਆਪਦਾ ਛੋਟੇ ਦਾ।
ਕੋਈ ਨਾ, ਮੈਂ ਗੁੱਲਕ 'ਚ ਪਾ ਲਾਂ ਦੋ।
ਨਹੀਂ ਨਹੀਂ, ਇਹ ਚੀਜ਼ ਨਹੀਂ ਚੱਲਣਗੀ। ਫੜਾਓ ਪੈਸੇ, ਪੈਸੇ ਫੜਾਓ, ਇੱਧਰ ਫੜਾਓ ਉਹਦਾ ਖਾਣ ਵਾਲਾ ਸਮਾਨ।
10 ਰੁਪਏ ਹੀ ਆ, ਚੱਲ ਠੀਕ ਆ। ਮੈਂ ਉਹਦਾ ਮੈਂ ਕੱਢ ਦਿੰਦਾ ਮੈਂ
ਹਾਂ ਕੱਢ। ਅੱਛਾ, ਉਹਦਾ ਸਮਾਨ ਅਲੱਗ ਕੀਤਾ ਜਾ ਰਿਹਾ, ਉਹ ਨਹੀਂ ਹੈਗਾ ਘਰੇ।
ਆ ਲੇਸ ਤੇ ਬਿਸਕੁਟ।
ਆਂਟੀ ਮੰਮੀ ਦੀ ਸਹੇਲੀ ਨੇ ਤੇ ਕਰਦੇ ਆ ਦੁੱਖ ਸੁੱਖ। ਅੱਜ ਇਹ ਕਹਿੰਦੇ ਅਸੀਂ ਮੈਂ ਤਾਂ ਘਰ ਫੇਰ ਹੀ ਜਾਊਂ, ਪਹਿਲਾਂ ਮੈਂ ਇੱਥੇ ਉਤਰਨਾ ਹੈਗਾ
ਹਾਂ, ਉਹ
ਮਿਲ ਕੇ ਜਾਣਾ।
ਤੇ ਮਿਲ ਕੇ ਜਾਣਾ।
ਮਿਲ ਕੇ ਜਾਣਾ।
ਇਹ ਤਾਂ ਮਿਲ ਜਾਂਦੇ ਆਂਟੀ ਸਾਨੂੰ, ਪਰ ਸਾਡੇ ਤੋਂ ਨਹੀਂ ਜਾ ਪਹੁੰਚਿਆ ਗਿਆ।
ਹਾਂ,
ਆਂਟੀ ਜੀ ਦੇ ਬੇਟੇ ਦਾ ਵਿਆਹ ਸੀਗਾ ਤੇ ਪਰ ਸਾਡੇ ਤੋਂ ਪਹੁੰਚਿਆ ਹੀ ਨਹੀਂ ਗਿਆ ਆਂਟੀ ਦੇ ਘਰ। ਆਂਟੀ ਨੋ ਕਿੱਦਾਂ ਵਾ?
ਆਂਟੀ ਦਾ ਚਾਅ ਨਾ ਆਉਂਦੀ ਆ ਭੱਜ ਕੇ।
ਧੀ ਤੁਹਾਡੀ ਵਧੀਆ ਵਾ?
ਹਾਂ ਹਾਂ, ਵਧੀਆ। ਆਂਟੀ ਦਾ ਚਾਅ ਨਾਲ ਭੱਜ ਕੇ ਆਉਂਦੀ ਆ।
ਸੁਭਾਅ ਵਧੀਆ? ਆਂਟੀ ਦੇ ਚਾਲ ਵੱਜ ਕੇ ਤੇ ਉਹ ਪਿਆਰ ਦੀ ਗੱਲ ਆ ਨਾ, ਤੇ ਉਹ ਪਿਆਰ ਬਹੁਤ ਆ।
ਸਾਡਾ ਪਿਆਰ, ਸਾਡਾ ਪਿਆਰ ਆ, ਹਾਂ, ਪਿਆਰ ਦੀ ਗੱਲ ਆਉਣਾ ਪੈਂਦਾ।
ਹਾਂ ਹਾਂਜੀ,
ਹਾਂ, ਕੋਲੇ ਰਹਿ ਕੇ ਆਏ ਭਾਈ। ਸਾਤੋਂ ਤਾਂ ਇੱਕ ਮਜਬੂਰੀ ਨੂੰ ਕਹਿ ਤਾ ਵੀ ਨਹੀਂ ਲੰਘ ਹੁੰਦਾ। ਨਹੀਂ ਮਾਂ ਤਾਂ ਜੀ ਕਰਦਾ ਵੀ ਮੈਂ ਇੱਕ ਦਿਨ ਮੈਂ ਕਿਹਾ ਸੀ ਗਗਨ ਨਾਲ ਗਗਨ ਇੱਕ ਦਿਨ ਜਾਣਾ। ਮੈਂ ਕਿਹਾ ਮੈਂ ਬਾਹਰਲੇ ਘਰਾਂ 'ਚ, ਮੈਂ ਨਹੀਂ, ਮੈਂ ਕਿਹਾ ਬਾਹਰਲੇ ਘਰ ਜਾਣਾ ਮੈਂ।
ਕਿਤੇ ਲਿਆਈ ਨਾਲ ਹੋਰ ਵੀ ਨਾਲ ਲਈ ਮੈਚ ਕੇ ਜੀ ਭਲੇ ਦੋਨੇ ਜਣੇ ਆ ਜਾਣ, ਦੋਨਾਂ ਦੇ ਨਾਲ ਆ ਜੀ।
ਕਹਿੰਦੀ ਲਿਆਉਂ ਆਏ ਕੀ ਆ, ਆਏਂ ਤਾਂ ਕੋਈ ਨਹੀਂ। ਕਹਿੰਦੀ ਹਾਂ, ਕਹਿੰਦੀ ਮੈਂ ਕਿਹਾ ਵੀ ਜਦੋਂ ਮੈਂ ਚੱਲੂ, ਮੈਂ ਕਿਹਾ ਮੈਂ ਤਾਂ ਆਥਣੇ 4 ਵਜੇ ਮੁੜੂ। ਕਹਿੰਦੀ ਮੰਮੀ ਕਾਹ ਤੋਂ? ਮੈਂ ਕਿਹਾ ਸਾਡਾ ਤਾਂ ਉੱਥੇ ਕੰਮ ਹੀ ਉਹੋ ਜਿਹਾ, ਤਾਂ ਪਿਆਰ ਹੀ ਇਹਨਾਂ ਤਾਂ ਬੈਠੀਆਂ ਗੱਲਾਂ ਬਾਤਾਂ ਮਾਰਾਂਗੀਆਂ, ਉਹ 200 ਕਰਾਂਗੀਆਂ। ਮੈਂ ਕਿਹਾ ਆਪਸ ਵਿੱਚ, ਮੈਂ ਕਿਹਾ ਮੇਰਾ ਕੋਈ ਪਤਾ, ਅੱਜ ਵੀ ਮੈਂ ਕਹਿ ਕੇ ਮੈਂ ਕਿਹਾ ਮੇਰਾ ਕੋਈ ਪਤਾ ਮੈਂ ਕਦੋਂ ਮੁੜੂ।
ਸਹੀ ਗੱਲ ਆ, ਸਹੀ ਗੱਲ ਆ। ਕਦੋਂ ਮੁੜੂ?
ਮੈਂ ਕਿਹਾ ਮੈਂ ਤਾਂ ਭੈਣ ਹੁਣ ਮੈਂ ਕਿਹਾ ਸਾਰੀਆਂ ਹੁਣ
ਛੁੱਟੀ ਜੇ ਕਦੇ ਹੋਇਆ ਨਾ ਸਰਜੀਤ ਘਰੇ ਲੋਟ ਜਿਹਾ ਹੋਇਆ ਤੇ ਫੋਨ ਕਰਦੀ ਤੇ ਲੈ ਆਈ।
ਹਾਂ ਹਾਂ ਹਾਂ, ਨਾ ਕੋਈ ਨੀ, ਆਏ ਤਾਂ ਆਉਣ ਨੂੰ ਕੋਈ ਨਹੀਂ, ਆਏ ਕਿ ਲੋੜ ਪਈ ਆ ਕੋਈ। ਹਾਂ ਹਾਂ,
ਅੱਗੇ ਤੂੰ ਪੰਮਾ ਨੂੰ ਨਹੀਂ ਲਿਆਂਦਾ,
ਪੰਮਾ ਬਸ ਉਹਦੀ ਆਈ ਸੀ ਵਿਚਾਰੀ।
ਨਾ ਵਿਆਹ ਤੋਂ ਬਾਅਦ ਲਿਆਈ ਨਾ ਹੁਣ ਲੈ ਕੇ ਆਈ।
ਮੈਂ ਪੰਮਾ ਦੇ ਤਾਂ ਵਿਚਾਰੀ ਤਾਂ ਪੁੱਛੀ ਨਾ ਤੂੰ, ਆਈ ਕਾਹਦੀ ਐ? ਮੈਂ ਕਸਮਾਨ ਚ ਆਈ, ਕਸਮਾਨ ਚੋਂ ਮੁੜ ਗਈ। ਬਾਈ ਦੇ ਅਫਸੋਸ ਨੂੰ ਵੀ ਆ ਹੋਇਆ ਉਹਦੇ ਕੋਲੋਂ।
ਚਲ ਵਿਆਹ ਕਰ ਗਈ, ਆ ਵਿਆਹ ਕਰ ਗਈ ਵਧੀਆ।
ਬਸ ਤੂੰ ਪੁੱਛ, ਆਈ ਭੱਜੀਆਂ ਫਿਰ, ਆਏ ਭੈਣ ਜੀ ਭੱਜੀਆਂ ਫਿਰਦੀਆਂ ਰਹੀਆਂ ਕਮਲਿਆਂ ਨੂੰ, ਪੁੱਛ ਨਾ ਤੂੰ।
ਤੈਨੂੰ ਔਖਾ ਸੀ
ਹਾਂ, ਸਾਨੂੰ ਤਾਂ ਇੱਕ ਗਰਮੀ ਦਾ ਜ਼ੋਰ ਜਦੋਂ
ਉਹ ਤੇ ਮੈਂ ਕਿਹਾ ਅੱਜ ਪੰਮਾ ਹੋਊਗੀ ਵਿਆਹ ਤੇ।
ਪੰਮਾ ਤਾਂ ਫਿਰ ਬਸ ਬਰਾਤ ਤੋਂ ਦੂਏ ਦਿਨ ਨੂੰ ਚਲੀ ਗਈ ਸੀ।
ਰੇ ਲੇਟ ਆਈ ਨਾ ਉੱਤੇ ਵੀ।
ਹਾਂ ਹਾਂ, ਲੇਟ ਆਈ ਆ, ਲੇਟ ਆਈ ਆ। ਜਾਗੋ ਤਾਂ ਨਹੀਂ ਡੱਕੀ ਤੂੰ?
ਅਸੀਂ ਗਈਆਂ ਨੀ ਜਾਗੋ ਜਾਗੋ, ਸਾਨੂੰ ਮੈਨੂੰ ਘਰੇ ਔਖਾ ਸੀ।
ਆਈ ਵੇਖ ਲੋ।
ਘਰੇ ਕਿਉਂ ਆਏ?
ਆਂਟੀ, ਡੈਡੀ ਤੋਂ ਬਿਨਾ ਬਹੁਤ ਔਖਾ ਵਾ।
ਪਤਾ ਹੀ ਆ ਨਹੀਂ ਭਾਈ।
ਉਹਦਾ ਸ਼ਹਿਰ ਜਾਣਾ ਔਖਾ ਹੈ। ਮੁੰਡਾ ਕਹਿੰਦਾ ਮੈਂ ਨਹੀਂ ਬਹਿੰਦਾ ਘਰੇ, ਤੇ ਨਾਲੇ ਆਏ ਆ ਫਿਰ ਕੱਲਾ ਜਵਾਕ ਘੱਲ ਦਿੰਦੇ, ਐਵੇਂ ਲੜ ਲੁੜ ਪੈਂਦਾ ਕਿਸੇ ਨਾਲ।
ਹਾਂ ਲੈ ਆ ਨਹੀਂ, ਉਹ ਫਿਰ ਡਰ ਲੱਗਦਾ ਆਪਾਂ ਨੂੰ, ਪਤਾ ਹੀ ਹੈ, ਇਹ ਵੀ ਡਰ ਲੱਗਦਾ ਆਪਾਂ ਸਾਰੇ ਨਾਲ ਸਾਂਝੇ ਰਹਿਣ ਦਾ ਵੀ ਏਦਾਂ ਹੀ ਆ।
ਹਾਂ, ਤੈਨੂੰ ਪਤਾ ਹੀ ਆ ਤੈਨੂੰ ਤੇ ਨਾਲ ਬਿਨਾ ਫਿਰ ਜੇ ਇਹ ਜਾਂਦੇ ਸੀ, ਮੈਂ ਇਕੱਲੀ ਸੀ ਰਾਤ ਨੂੰ।
ਜਦੋਂ ਨਿਆਣੇ ਕਿਤੇ ਜਾਂਦੇ ਨਾ ਪ੍ਰੋਗਰਾਮ ਤੇ, ਜਦੋਂ ਕਿਤੇ ਤੇ ਪ੍ਰੋਗਰਾਮ ਜਾਂਦੇ, ਫਿਰ ਮੈਂ ਕਹਿ ਕੇ ਤੋਰਦੀ ਆ ਵੀ ਜਿਵੇਂ ਚੱਲੇ ਆਏ ਆ ਜਾਓ।
ਹਾਂ, ਉਹ ਸਿਆਣੇ ਆ, ਇਹ ਗਰਮ ਬਾਹਲੀ ਛੇਤੀ ਹੁੰਦੀ।
ਆਏ ਨਾ ਨਾ ਭਾਈ, ਇਹ ਤਾਂ ਸਮਾਪ ਰਹੇ ਭੱਜਿਆ ਤੋਂ, ਇਹ ਤਾਂ ਸਮਾਪ ਰਹੇ।
ਤੈਨੂੰ ਹੋਰ ਦੱਸਦੀ ਆ ਵੀ ਜੇ ਇਹ ਜਾਂਦੇ ਸੀ ਫਿਰ ਮੈਨੂੰ ਇਕੱਲੀ ਨੂੰ ਔਖਾ ਸੀ ਰਾਤ ਨੂੰ ਖੇਤਾਂ 'ਚ।
ਚੱਕਰ ਤਾਂ ਇਹੀ ਪੈ ਜਾਂਦਾ। ਹਾਂ ਹਾਂ
ਆਈ ਗੱਲ ਕਹਿੰਦੀ ਜਾਗੋ ਨਾਲ ਕਦੇ ਚਾਅ ਨਹੀਂ ਸੀ, ਉਹ ਤਾਂ ਬੜਾ ਹੀ ਚਾਅ ਜਵਾਕ ਦਾ ਵਿਚਾਰੀ ਦਾ ਸਾਊ ਮੁੰਡਾ ਵਿਚਾਰਾ। ਉਦੋਂ ਮੈਨੂੰ ਬਹਿੰਦੇ ਹੀ ਲੈ ਗਿਆ, ਪੈਸੇ ਪੂਸੇ ਜਮ੍ਹਾਂ ਕਰਾਉਣੇ ਸੀ ਬੈਂਕ 'ਚ।
ਹਾਂ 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 ਹਾਂ।
ਬਹਿੰਦੇ ਅੰਬੀਆਂ ਅੰਬੀਆਂ ਬਣਾ ਕੇ ਆ ਸਾਰੀਆਂ ਸਾਡਾ ਮਾਲਾ ਖਾ ਗਿਆ।
ਕੀ ਕਰਨਾ, ਕੌਣ ਖਾ ਗਿਆ?
ਉਦੋਂ।
ਜੀ ਤੇ ਜੇਕਰ ਆਪਾਂ ਹੁਣ ਸਾਗ ਤੇ ਵੀਡੀਓ ਬਣਾਈ ਵੀ ਆ ਤਾਂ ਆਪਾਂ ਤੁਹਾਨੂੰ ਦੱਸਦੇ ਆ ਜੀ ਆਪਾਂ ਸਾਗ ਕਿੱਦਾਂ ਬਣਾਉਂਦੇ ਆ। ਤੇ ਅਸੀਂ ਪਾਉਂਦੇ ਆ ਜੀ ਹਰੀ ਮਿਰਚ ਵਿੱਚ ਕੱਟ ਕਰਕੇ, ਸਾਗ ਦੇ ਅਕੋਰਡਿੰਗ ਤੁਸੀਂ ਪਾ ਲਓਗੇ। ਤੇ ਹਾਂ ਪਤਾ ਜੀ ਆਪਾਂ ਲਸਣ। ਤੇ ਮੋਸਟ ਇੰਪੋਰਟੈਂਟ ਜੀ, ਜਿਨ੍ਹਾਂ ਦੇ ਸਾਗ ਖਾ ਕੇ ਤੇਜ਼ਾਬ ਬਣਦਾ ਵਾ ਹਨਾ, ਤਾਂ ਉਹਨਾਂ ਲਈ ਇਹ ਵੀਡੀਓ ਬਹੁਤ ਹੈਲਪਫੁਲ ਹੋਊਗੀ ਵੀ ਉਹ ਵੀ ਸਾਗ ਖਾ ਸਕਦੇ ਆ, ਚਾਹੇ ਥੋੜ੍ਹਾ ਹੀ ਖਾਣ ਹਨਾ, ਤਾਂ ਉਹ ਵੀ ਸਾਗ ਖਾ ਸਕਦੇ ਆ। ਕਈਆਂ ਭੈਣ ਭਾਈਆਂ ਦੇ ਤੇਜ਼ਾਬ ਬਹੁਤ ਜ਼ਿਆਦਾ ਬਣ ਜਾਂਦਾ, ਫਿਰ ਉਹ ਸਾਗ ਨੂੰ ਖਾਂਦੇ ਨਹੀਂ ਹੈਗੇ। ਬਟ ਜੇਕਰ ਸਾਡਾ ਪ੍ਰੈਕਟੀਕਲ ਵੀ ਕੀਤਾ ਹੋਇਆ ਹਨਾ, ਜੇਕਰ ਤੁਸੀਂ ਸਾਗ ਦੇ ਵਿੱਚ ਇਹ ਹੈਗਾ ਜੀ ਮੂਲੀ, ਜੇਕਰ ਸਾਗ ਦੇ ਵਿੱਚ ਤੁਸੀਂ ਮੂਲੀ ਕੱਟ ਕਰਕੇ ਪਾ ਦੋਗੇ ਨਾ, ਤਾਂ ਸਾਗ ਤੁਹਾਡੇ ਜਿਹੜਾ ਹੈਗਾ ਤੇਜ਼ਾਬ ਨਹੀਂ ਬਣੂਗਾ ਹਨਾ।
ਮੂਲੀ ਦੇ ਵਿੱਚ ਇੱਕ ਇਹੋ ਜਿਹਾ ਕਹਿ ਸਕਦੇ ਹਾਂ ਗੁਣ ਹੈਗਾ ਕਿ ਇਹ ਤੁਹਾਡੇ ਅੰਦਰ ਸਾਗ ਖਾ ਕੇ ਤੇਜ਼ਾਬ ਨਹੀਂ ਬਣਨ ਦਿੰਦਾ ਅਤੇ ਗਰਮੈਸ਼ ਨੂੰ ਰੋਕ ਦਿੰਦੀ ਆ ਮੂਲੀ। ਸੋ ਇਹ ਬਹੁਤ ਗੁੱਡ ਆ ਜੀ ਮੂਲੀ। ਅਸੀਂ ਸਾਗ ਇੱਦਾਂ ਹੀ ਬਣਾਉਂਦੇ ਹਾਂ ਅਤੇ ਸਾਗ ਇੱਦਾਂ ਹੀ ਬਣਾ ਬਣਾ ਕੇ ਅਸੀਂ ਖਾਂਦੇ ਹਾਂ। ਐਂ ਨਹੀਂ ਹੈਗਾ ਵੀ ਅਸੀਂ ਵੀ ਸਾਗ ਅਸੀਂ 1 ਵੀਕ ਦੇ ਵਿੱਚ 2 ਵਾਰੀ ਸਾਗ ਬਣਾ ਲਈਦਾ ਜੀ। ਅਤੇ ਸਾਨੂੰ ਕਦੇ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਕਿ ਸਾਗ ਖਾ ਕੇ ਅਸੀਂ ਔਖੇ ਹੋ ਗਏ, ਤੇਜ਼ਾਬ ਬਣ ਗਿਆ ਜਾਂ ਕਿੱਦਾਂ ਨਹੀਂ। ਈਵਨ ਮੰਮੀ ਵੀ ਹੁਣ 64 ਏਜ ਦੇ ਹੋ ਗਏ ਨੇ ਅਤੇ ਮੰਮੀ ਵੀ ਸਾਗ ਵਧੀਆ ਖਾ ਲੈਂਦੇ ਨੇ। ਹਾਲਾਂਕਿ ਉਹਨਾਂ ਨੂੰ ਲੀਵਰ ਦੀ ਪ੍ਰੋਬਲਮ ਚੱਲ ਰਹੀ ਆ, ਸ਼ੁਰੂ ਤੋਂ ਹੈਗੀ ਹੈ ਥੋੜ੍ਹੀ ਪ੍ਰੋਬਲਮ, ਲਾਈਕ 10 ਸਾਲ ਤੋਂ ਉਹਨਾਂ ਦੇ ਕੋਈ ਪ੍ਰੋਬਲਮ ਹੋ ਗਈ ਸੀ, ਮੈਡੀਸਨ ਕਰਕੇ ਉਹਨਾਂ ਦੇ ਲੀਵਰ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀਗੀ ਅਤੇ ਪਰ ਹੁਣ ਠੀਕ ਨੇ ਅਤੇ ਉਹ ਵੀ ਵਧੀਆ ਸਾਗ ਖਾਂਦੇ ਨੇ, ਜ਼ਿਆਦਾ ਖਾਂਦੇ ਨੇ ਸਾਗ ਸਗੋਂ, ਐਂ ਨਹੀਂ ਹੈਗਾ ਵੀ ਥੋੜ੍ਹਾ ਜਿਹਾ ਹੀ ਖਾਂਦੇ ਨੇ ਅਤੇ ਖਾ ਲੈਂਦੇ ਨੇ ਵਧੀਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ ਉਹਨਾਂ ਨੂੰ। ਅਤੇ ਨਾ ਇਹ ਜਿਹੜਾ ਮੂਲੀ ਵਾਲਾ, ਮੂਲੀ ਵਿੱਚ ਪਾਉਂਦੇ ਆ ਨਾ ਕੱਟ ਕਰਕੇ, ਇਹਦੇ ਨਾਲ ਬਹੁਤ ਫਾਇਦਾ ਹੋ ਜਾਂਦਾ ਆਪਾਂ ਨੂੰ। ਹਾਂਜੀ, ਪਾਣੀ ਪੂਣੀ ਪਾ ਕੇ ਹੁਣ ਆਪਾਂ ਸਾਗ ਨੂੰ ਥੋੜ੍ਹਾ ਕਵਰ ਕਰ ਦਈਏ ਪਲੇਟ ਦੇ ਨਾਲ, ਤਾਂ ਕਿ ਇਹ ਨੀਚੇ ਬੈਠ ਜੇ, ਬਾਅਦ ਵਿੱਚ ਇਹਦੇ ਉੱਤੇ ਢੱਕਣ ਲੱਗ ਜੇ ਕੁੱਕਰ ਦਾ। ਅਤੇ ਆਪਣਾ ਹੁਣ ਸਾਗ ਬਣੀ ਜਾਊਗਾ ਜੀ ਅਤੇ ਆਪਾਂ ਨਾਲ ਪੀ ਲਈਏ ਚਾਹ, because ਸ਼ਾਮ ਦੇ 4 ਵੱਜ ਗਏ ਆ। ਸਾਗ ਹੁਣ ਆਪਣੇ ਆਪ ਬਣੀ ਜਾਊਗਾ ਥੋੜ੍ਹੇ, ਜਾਣੀ ਕਿ ਜਿਵੇਂ ਇਹਦਾ ਕਾਰਨ ਇਹ ਹੈ ਜੀ, ਅਸੀਂ ਨਾਲ ਦੀ ਨਾਲ ਕਿਉਂ ਨਹੀਂ, ਮਤਲਬ ਕਿ ਜਿਵੇਂ ਹੁਣ ਅਗਰ ਥੋੜ੍ਹਾ ਵੀ ਹੁੰਦਾ ਸਾਗ, ਚਲੋ ਇਹ ਤਾਂ ਫੁੱਲ ਕੁੱਕਰ ਆ, ਥੋੜ੍ਹਾ ਵੀ ਹੁੰਦਾ ਸਾਗ ਅਤੇ ਅਸੀਂ ਕਿਉਂ ਨਹੀਂ ਹੈ ਨਾ ਉੱਪਰ ਕੁੱਕਰ ਦਾ ਢੱਕਣ ਲਾਉਂਦੇ, ਕਿਉਂਕਿ ਫਿਰ ਸਾਗ ਦੇ ਵਿੱਚ ਕੜੱਤਣ ਬਣ ਜਾਂਦੀ ਆ, ਕੌੜਾ ਹੋ ਜਾਂਦਾ ਸਾਗ। ਅਦਰ ਜੇਕਰ ਇੱਦਾਂ ਥੋੜ੍ਹਾ ਇਹਦੇ ਜਿੱਦਾਂ ਕਹਿ ਸਕਦੇ ਹਾਂ ਆਪਾਂ ਜਿਹੜਾ ਹੁਣ ਉਬਾਲੇ ਆ ਜਾਂਦੇ ਆ, ਜਦੋਂ ਉਬਾਲੇ ਆ ਜਾਂਦੇ ਆ ਥੋੜ੍ਹਾ ਇਹਦਾ ਭਾਫ ਬਾਹਰ ਨਿਕਲ ਜਾਂਦੀ ਹੈ ਤਾਂ ਉਹ ਚੀਜ਼ ਬਾਹਰ ਨਿਕਲ ਜਾਂਦੀ ਜਿਹੜਾ ਕਿ ਕੌੜਾਪਨ ਦੇ ਰਹੀ ਆ। ਉਹ ਹੁਣ ਥੋੜ੍ਹਾ ਕਵਰ ਕਰ ਦਿੰਦੇ ਹਾਂ ਅਤੇ ਥੋੜ੍ਹੇ ਟਾਈਮ ਨੂੰ ਆਪਾਂ ਕੁੱਕਰ ਦਾ ਢੱਕਣ ਲਾ ਦਿੰਦੇ, ਜਦੋਂ ਸਾਗ ਥੱਲੇ ਬੈਠ ਜੂਗਾ ਅਤੇ ਆਪਾਂ ਪੀਏ ਚਾਹ ਹੁਣ। ਚਲੋ ਜੀ, ਆਪਾਂ ਪੀਏ ਹੁਣ ਚਾਹ। ਅਤੇ ਆਹ ਰੱਖਤੀ ਇੱਥੇ ਗਾਂ ਵਾਸਤੇ ਦਵਾਈ ਦੇਣ ਨੂੰ ਰੋਟੀ। ਤੇ ਮੰਮੀ ਆਲਰੇਡੀ ਚਾਹ ਪੀ ਰਹੇ ਆ ਹੁਣ,
ਚਾਰ ਵਾਲੀ ਚਾਹ ਭਾਈ ਇਹ ਸਾਡੀ।
ਚਾਰ ਵਾਲੀ ਚਾਹ ਸਾਡੀ।
ਮੈਂ ਤੇ ਚੁੰਨੀ ਜਾਂਦੀ ਲਈ ਤੋਂ ਕਰਿਆ ਕਰ।
ਆਏ ਚਲੋ, ਚੰਗੀ ਆ ਸਹੇਲੀ ਮੰਮੀ ਤੁਹਾਡੀ ਹੈ ਨਾ ਆਂਟੀ?
ਚੰਗੀ ਹੋਈ ਆ ਜਿਹੜੀ ਯਾਦ ਕਰਦੀ ਹੈ, ਮਿਲਣ ਆਉਂਦੀ ਹੈ।
ਚੰਗੀ ਹੋਈ, ਸਹੀ ਗੱਲ, ਇਹ ਤਾਂ ਹੈਗਾ।
ਆਪਾਂ ਤਾਂ ਜਾਇਆ ਨਹੀਂ ਜਾਂਦਾ।
ਨਹੀਂ, ਆਪਣੇ ਤੋਂ ਤਾਂ ਨਹੀਂ ਜਾ ਹੋਇਆ। ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ। ਮੰਮੀ ਨੇ ਤਾਂ ਖਾ ਲਈ ਮੂੰਗਫਲੀ, ਆਪਣਾ ਟਾਈਮ ਨਹੀਂ ਲੱਗਿਆ।
ਹੁਣ ਹੋ ਗਈ ਆ ਜੀ ਸ਼ਾਮ ਤੇ ਆਪਣਾ ਹੋ ਗਿਆ ਧਾਰਾਂ ਦਾ ਟਾਈਮ, ਤੇ ਪਰਮਵੀਰ ਵੀ ਨਹੀਂ ਅੱਜ ਗਿਆ ਸੀ ਸਕੂਲ। ਕਾਰਨ ਇਹ ਸੀ ਆਪਣੀ ਤਾਰਾ ਜਿਹੜੀ ਹੈਗੀ ਆ ਕੁੱਤੀ ਬਲੈਕ ਕਲਰ ਦੀ ਗੱਦੀ, ਉਹ ਕਿਤੇ ਗਈ ਸੀਗੀ ਤੇ ਉੱਥੇ ਉਹ ਐਡਜਸਟ ਨਹੀਂ ਕਰ ਸਕੀ। ਇਹ ਥੋੜੀ ਕੌੜ ਕਰਕੇ ਉੱਥੇ ਐਡਜਸਟ ਨਹੀਂ ਕਰ ਸਕੀ, ਤਾਂ ਉਹਨਾਂ ਨੇ ਕਿਹਾ ਭਈ ਆਪਦੀ ਕੁੱਤੀ ਲੈ ਜਾਓ ਬੈਕ। ਅਸੀਂ ਲੈ ਆਏ ਆ ਬੈਕ ਇਹਨੂੰ, ਤੇ ਬਹੁਤ ਡਿਮਾਂਡ ਕੀਤੀ ਉਹਨਾਂ ਨੇ ਵੀ ਸਾਨੂੰ ਦੇ ਦਿਓ, ਦੇ ਦਿਓ, ਦੇ ਦਿਓ। ਅਸੀਂ ਕਿਹਾ ਰੱਖ ਲਓ ਚਲੋ, ਤੇ ਪਰ ਨਹੀਂ, ਉਹਨਾਂ ਨੇ ਸੂਟ ਨਹੀਂ ਕੀਤੀ ਤੇ ਕਹਿੰਦੇ ਕੌੜ ਬਾਹਲੀ ਆ, ਵੱਢਦੀ ਆ ਇਹ, ਸਾਨੂੰ ਲੈ ਜਾਓ। ਤੇ ਇਹ ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਉੱਥੇ ਨਾ ਇਹ ਕੁੱਤੀ ਮਤਲਬ ਕਿ ਰੋ ਰਹੀ ਸੀ, ਕੁਛ ਖਾ ਵੀ ਨਹੀਂ ਰਹੀ ਸੀਗੀ ਨਾਲ ਦੀ ਨਾਲ। ਤੇ ਫਿਰ ਅਸੀਂ ਕਿਹਾ ਚਲੋ ਅਸੀਂ ਲੈ ਆਉਂਦੇ ਆ ਫਿਰ, ਤੇ ਆਪਾਂ ਨੇ ਅੱਜ ਲੈ ਆਂਦੀ ਹੈਗੀ ਆ। ਤੇ ਹੁਣੇ ਹੀ ਆਏ ਨੇ ਇਹਦੇ ਪਾਪਾ ਜੀ ਤੇ ਪਰਮਵੀਰ, ਮਿਲਾਉਂਦੇ ਆ ਜੀ ਤੁਹਾਨੂੰ ਉਹਨਾਂ ਨਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ ਸਾਰੇ? ਆ ਸਵੇਰੇ ਗਏ ਸੀ 10 ਕੁ ਵਜੇ, ਹੁਣੀ ਆਏ ਆ ਹਜੇ। ਜੀ ਘੱਟ ਲਾਇਆ ਕੁੱਤੀ ਜੀ ਜਮਾਂ ਹੀ ਲਾਇਆ। ਆਹ ਚੱਕਰ ਸੀਗਾ, ਤਾਂ ਕਰਕੇ ਹੁਣ ਲਿਆਂਦੀ ਆ।
ਜੇਕਰ ਜੀ ਤੁਹਾਨੂੰ ਆਪਣੀ ਵੀਡੀਓ ਪਸੰਦ ਆਵੇ ਤਾਂ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਤੇ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਕੇ ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ।
ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਹੂੰ।
ਤੇ ਬਾਕੀ ਜੀ ਸਤਿ ਸ੍ਰੀ ਅਕਾਲ।